ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਲੱਗੀ। ਟਾਈਮ ਹੋ ਗਿਆ ਜੀ 8 ਵੱਜ ਗਏ। ਅੱਜ ਬੱਚਿਆਂ ਨੂੰ ਸੀਗੀ ਛੁੱਟੀ ਹਰਚੰਦ ਸਿੰਘ ਦੀ ਬਰਸੀ ਦੀ, ਇਹ ਲੇਟ ਉੱਠੇ, ਪੁੱਠਾ ਕੰਮ ਹੋ ਗਿਆ। ਮੈਂ ਨਾ ਭਾਂਡੇ ਮਾਂਜ ਕੇ ਚਾਹ ਬਣਾਤੀ ਇਹਨਾਂ ਨੂੰ, ਉਧਰੋਂ ਮੱਝਾਂ ਦਾ ਸੰਭਰ ਸੋਰ ਕੇ, ਹਜੇ ਮਾਸੀ ਆਈ ਨਹੀਂ ਗੋਹਾ ਸਿੱਟਣ। ਵਧੀਆ ਤੋਹਫਾ ਮਿਲ ਗਿਆ ਮੈਨੂੰ, ਮਿਲਿਆ, ਹੋਰ ਤਾਂ ਕਾਹਨੂੰ ਮਿਲਿਆ ਕਿਸੇ ਨੂੰ। ਲਓ ਜੀ, ਆਪਾਂ ਸ਼ੇਅਰ ਕਰ ਦਈਏ ਤੋਹਫਾ। ਹੋ ਲਓ ਜੀ, ਭਾਂਡੇ ਆਪਾਂ ਮਾਂਜ ਤੇ ਰਸੋਈ ਦਾ ਸਾਫ਼ ਕਰਨ ਸਾਡੇ ਧੋ ਵੀ ਦਿੱਤੀ। ਆ ਚਾਹ ਦੇ ਤੁੱਕੇ ਦੇਖ ਲਓ, ਇਹੋ ਜਿਹੇ ਹਾਲਾਤ ਨੇ ਜਵਾਕਾਂ ਦੇ। ਇਹਨਾਂ ਨੂੰ ਮੈਂ ਇਹ ਛੁੱਟੀ ਕਰਕੇ ਲੇਟ ਉੱਠੇ, ਇਹਨਾਂ ਦੀ ਚਾਹ ਬਣਾਉਂਦੀ ਸੀ ਦੋਵਾਂ ਦੀ, ਫਿਰ ਇਹ ਪੀਂਦੇ ਨਹੀਂ, ਕਹਿੰਦੇ ਨੇ ਪੁਰਾਣੀ ਚਾਹ ਹੋ ਗਈ। ਇਹ ਚਾਹ ਇੱਥੇ ਐਦਾਂ ਬਣੀ ਸੀ। ਭਾਂਡੇ ਮਾਂਜਦੇ ਮਾਂਜਦੇ ਮੇਰੀ ਚਾਹ ਬਣ ਗਈ, ਦੁੱਧ ਪਾਤਾ, ਉਬਾਲੀ ਆ ਗਈ, ਗੈਸ ਬੰਦ ਕਰਤਾ। ਐਂ ਭੁੱਲ ਗਈ ਚੱਕਣਾ ਵੀ ਮੈਂ ਗੈਸ ਸਾਫ਼ ਕਰਦੀ ਸੀ ਵੀ ਇਹਨੂੰ ਇੱਧਰ ਧਰਦਾ, ਇੱਥੇ ਨਹੀਂ ਧਰਿਆ, ਇੱਥੇ ਹੀ ਪਿਆ ਸੀ ਇਹ। ਜਦੋਂ ਐਂ ਉੱਪਰ ਦੀ ਇੱਥੋਂ ਦੀ ਲੀਰ ਘੁਮਾਉਣ ਲੱਗੀ, ਆਹ ਕੂਹਣੀ ਵੱਜੀ ਡੰਡੇ ਤੇ, ਇੱਧਰ ਹੀ ਡੰਡੀ ਦੇ ਇਹਦੀ। ਸਾਰੀ ਚਾਹ ਐਂ ਉਲਟ ਕੇ ਢਿੱਡ ਤੇ, ਪੱਟ ਤੇ, ਢਿੱਡ ਦਾ ਤਾਂ ਬਚਤ ਰਹਿ ਗਈ, ਪੱਟ ਤੇ ਤਾਂ ਮੱਚੀ ਜਾਂਦਾ। ਗਰਮ ਗਰਮ ਚਾਹ ਪੈ ਗਈ। ਇੱਕ ਸੂਟ ਵੀ ਜਮੀ ਪਤਲਾ ਤੀ ਕਾਟਨ ਦਾ। ਤੇ ਜਦੋਂ ਮੈਂ ਕੂਕ ਮਾਰੀ, ਦੇਖ ਕੇ ਮੁੜ ਗਏ ਸਰਦਾਰ ਜੀ, ਕੀ ਹੋ ਗਿਆ ਓਏ? ਮੈਂ ਬੋਲੀ ਨਹੀਂ, ਮੈਂ ਚੁੱਪ ਕਰਕੇ ਸਾਰੀ ਰਸੋਈ ਰਸੂਈ, ਦੇਖੋ ਹੁਣ ਮੈਂ ਰਸੋਈ ਧੋ ਕੇ ਹਟੀ ਆਂ, ਆਪਦੇ ਕੱਪੜੇ ਊਂ ਪਏ ਨੇ, ਉਹ ਪੱਟ ਮੱਚੀ ਜਾਂਦਾ। ਰਸੋਈ ਸਾਫ਼ ਕਰੀ ਆ, ਹੁਣ ਮੈਂ ਆਖਿਆ ਵੀ ਪੋਚਾ ਲਾਉਣ ਤੇ ਇੱਥੇ ਬਾਹਲਾ ਟਾਈਮ ਲੱਗ ਜੂ, ਨਾਲੇ ਚਾਹ ਡੋਲੀ ਹੈ ਸਾਰੀ ਰਸੋਈ, ਚਾਹ ਢੋਲ ਵਗੈਰਾ ਸਾਰਾ ਭਰ ਗਿਆ ਸੀ, ਸਾਰੇ ਧੋਤੇ ਨੇ। ਹੁਣ ਮੇਰੇ ਕੱਪੜਿਆਂ 'ਚ ਹਜੇ ਚਾਹ ਪਈ ਆ, ਹੁਣ ਮੈਂ ਨਹਾ ਕੇ ਕੱਪੜੇ ਬਦਲ ਕੇ ਆਉਣੀ ਆ। ਭੈਣਾਂ ਦੀ ਆਪਣੀ ਇੰਨੀ ਕੁ ਜੂਨ ਬੁਰੀ ਹੈ ਵੀ ਆਪਦੇ ਸਰੀਰ ਦਾ ਕੁਛ ਮਰਜ਼ੀ ਹੋਈ ਜਾਵੇ, ਜਿਹੜਾ ਕੰਮ ਹੈ ਆਪਾਂ ਨੂੰ, ਮੈਨੂੰ ਪਤਾ ਵੀ ਜੇ ਮੈਂ ਉਹਨੂੰ ਐਂ ਛੱਡ ਦਿੰਦੀ ਤੇ ਹੋਰ ਦੁੱਗਣੇ ਦਾਗ ਪੈ ਜਾਂਦੇ, ਮੈਨੂੰ ਘੰਟਾ ਖਪਾਈ ਕਰਨੀ ਪੈਂਦੀ, ਨਾਲੇ ਮੱਖੀਆਂ ਆਉਂਦੀਆਂ ਨੇ। ਹੁਣ ਮੈਂ ਇਕੱਲੀ ਇੱਥੇ ਪਾਈਪ ਲਾ ਕੇ ਨਾ, ਉਹ ਛੋਟੀ ਪਾਈਪ ਉਹ ਪਈ ਆ ਇੱਥੇ, ਬਾਹਰ ਮੂਹਰੇ ਕੱਪੜਾ ਲਾ ਕੇ ਵੀ ਬਰਾਂਡੇ 'ਚ ਨਾ ਗਿੱਲਾ ਹੋ ਜੇ। ਰਸੋਈ ਸਾਰੀ ਧੋਤੀ, ਸਾਫ਼ ਕਰਤੀ, ਹੁਣ ਮੈਂ ਆਪ ਨਹਾ ਕੇ ਆਉਂਗੀ। ਦੇਖੋ ਜੀ, ਬੰਦੇ ਦੇ ਸੱਟ ਵੱਜ ਜੇ ਕੋਈ ਹੋ ਜੇ ਨਾ, ਭੈਣਾਂ ਹਰੇਕ ਇੰਨੀ ਟੈਨਸ਼ਨ ਲੈਂਦੀਆਂ ਨੇ ਵੀ ਐਂ ਹੋ ਗਿਆ, ਐਂ ਹੋ ਗਿਆ। ਬਸ ਆਪਣੀ ਤਾਂ ਕੋਈ ਜੂਨ ਹੀ ਨਹੀਂ ਹੈਗੀ। ਮੇਰੇ ਕੋਲੇ ਤਿੰਨ ਜਣੇ ਫਿਰਦੇ ਤੇ ਕਿਸੇ ਨੇ ਐਂ ਨਹੀਂ ਪੁੱਛਿਆ ਵੀ ਤੇਰੇ ਲੱਤ ਤੇ ਚਾਹ ਪੈ ਗਈ, ਤੇਰੇ ਉੱਪਰ ਚਾਹ ਪੈ ਗਈ, ਜਾਂ ਤੈਨੂੰ ਠੀਕ ਹੈ ਜਾਂ ਨਾ। ਰਾਮ ਰਾਮ ਹੀ ਹੈ ਬਸ। ਹੁਣ ਮੈਨੂੰ ਪੂਰਾ ਗੁੱਸਾ ਹੈ, ਮੈਂ ਉਹਨਾਂ ਨਾਲ ਬੋਲਦੀ ਨਹੀਂ ਹੈਗੀ। ਕਿੰਦਰ ਕੂਲਰ ਮੂਹਰੇ ਬੈਠਾ ਰਿਹਾ, ਪੀਤੀ ਲੈ ਕੇ ਚਾਹ ਮੁੜ ਗਈ, ਸਰਦਾਰ ਜੀ ਪੁੱਛ ਕੇ ਮੁੜ ਗਏ ਕੀ ਹੋ ਗਿਆ। ਐਂ ਨਹੀਂ ਪੁੱਛਿਆ ਵੀ ਤੇਰੇ ਤੇ ਪੈ ਗਈ ਕਿੰਨੀ ਕੁ, ਤੂੰ ਮੱਚ ਕੀ ਕਰੇਗੀ। ਨਾ ਨਾ, ਇਹਦਾ ਬਸ ਸਾਡਾ ਤਾਂ ਮੈਨੂੰ ਐਂ ਲੱਗਦਾ ਵੀ ਮਰਿਆਂ ਤੇ ਕੰਮ ਨਿਬੜੂਗਾ, ਓਨਾ ਚਿਰ ਕੋਈ ਨਹੀਂ ਕਿਸੇ ਦੀ ਸੁਣਦਾ। ਲਓ ਜੀ, ਹੁਣ ਮੈਂ ਦੇਖੋ, ਨਹੀਂ ਮੈਂ ਨਹਾ ਕੇ ਇੱਕ ਵਾਰ ਕੱਪੜੇ ਲਾਹ ਆਂਦੀ, ਹੁਣ ਮੈਨੂੰ ਦੂਜੀ ਵਾਰ ਫੇਰ ਨਹਾਉਣਾ ਪਊਗਾ। ਹੁਣ ਤੁਹਾਨੂੰ ਪਤਾ ਵੀ ਗਰਮੀ ਇਹੀ ਜਿਹੀ ਸੜੀ ਜਿਹੀ ਹੋਈ ਪਈ ਹੈ ਜੀ, ਥੋੜ੍ਹੇ ਜਿਹੇ ਵਧੀਆ ਨਵੇਂ ਕੱਪੜੇ ਪਾ ਕੇ ਤਾਂ ਕੰਮ ਹੁੰਦਾ ਹੀ ਨਹੀਂ। ਹਜੇ ਮੈਂ ਰੋਟੀ ਬਣਾਉਣੀ ਹੈ। ਪਤਾ ਨਹੀਂ ਅੱਜ ਉਹ ਕਾਲੀ ਵੀ ਬੋਲ ਮਾਰਦਾ ਫਿਰਦਾ ਸੀ, ਮਾਸੀ ਵੀ ਨਹੀਂ ਆਈ ਗੋਹੇ ਵਾਲੀ, ਕਹਿੰਦਾ ਪਤਾ ਨਹੀਂ ਕਿੱਥੇ ਗਈ ਹੈ, ਮੈਨੂੰ ਤਾਂ ਪਤਾ ਵੀ ਨਹੀਂ।
ਇਧਰੋਂ ਵਿਹੜਾ ਮੈਂ ਸੁੰਬਰਤਾ ਤੀ, ਮੈਸਾਂ ਬੰਨ੍ਹਾਤੀਆਂ, ਗੋਹਾ ਪਿਆ, ਨਹੀਂ ਪਤਾ ਇਹ ਵੀ ਨਾ ਆਪ ਨੂੰ ਚੱਕਣਾ ਪੈ ਜੇ। ਬਹੁਤ ਜੂਨ ਬੁਰੀ ਹੈ। ਹਜੇ ਮੈਨੂੰ ਭੈਣਾਂ, ਜੇ ਮੈਂ ਲਾਈਵ ਹੁੰਦੀ ਹਾਂ ਨਾ, ਇੱਕ ਦੋ ਵਾਰ ਕਮੈਂਟ ਆਇਆ, ਵਿਹਲੀ ਵਿਹਲੜ। ਤੁਹਾਨੂੰ ਪਤਾ ਹੀ ਹੈ, ਬਲੌਗ ਦੇਖਦੇ ਹੋ ਰੋਜ਼, ਅਸੀਂ ਕਿੰਨੇ ਕੁ ਵਿਹਲੇ ਹਾਂ, ਹਨਾ। ਚਲੋ ਜੀ, ਮੈਂ ਨਹਾ ਲਾਂ, ਫਿਰ ਮਿਲਦੇ ਆ, ਕੱਪੜੇ ਕੱਢਦਾਂ, ਚਾਹ ਵਾਲੇ ਪੱਟ ਮੱਚੀ ਜਾਂਦਾ। ਲਓ ਜੀ, ਆਪਣੇ ਵੀ ਮੌਸਮ ਹੋ ਗਿਆ ਮੀਂਹ ਵਾਲਾ। ਪਹਿਲਾਂ ਮੈਂ ਕੱਪੜੇ ਲਾਹ ਕੇ ਲੈ ਕੇ ਗਈ ਹਾਂ, ਥੋੜ੍ਹਾ ਜਿਹਾ ਤਾਂ ਹੈਗੀ ਤੀ, ਆਹ ਕੈਪਰੀ ਰਹਿ ਗਈ, ਇਹ ਰਹੀ ਗਈ ਤੀ। ਮਹਾਂ ਫਿਰ ਅੰਦਰ ਬੈਠਿਆਂ ਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਆ ਜਾਂਦਾ। ਹਵਾ ਚੱਲ ਪਈ, ਬੱਦਲਵਾਈ ਬਹੁਤ ਹੈ, ਪਰ ਮੀਂਹ ਦਾ ਨਹੀਂ ਪਤਾ ਵੀ ਆਊਗਾ ਕਿ ਨਾ। ਮੱਛਰਦਾਨੀ ਡਿੱਗ ਗਈ, ਲਾਈਟ ਭੱਜ ਗਈ ਆਪਣੇ, ਲਾਈਟ ਭੱਜ ਗਈ, ਮੈਨੂੰ ਤਾਂ ਪਤਾ ਲੱਗਿਆ। ਮੈਂ ਬਸ ਤੁਹਾਨੂੰ ਦੱਸਿਆ ਪਹਿਲਾਂ ਲਾਈਵ ਦੇ ਵਿੱਚ 12:15 ਵਜੇ ਤੱਕ ਰੈਸਟ ਕਰਕੇ ਉਸ ਤੋਂ ਬਾਅਦ ਆਪਾਂ ਇੱਥੇ ਬਿਜੀ ਹੁੰਦੇ ਹਾਂ ਜਾਂ ਬਾਜ਼ਾਰ ਹੁੰਦੇ ਹਾਂ, ਦੋ ਟਿਕਾਣੇ ਨੇ ਆਪਣੇ। ਹੁਣ ਮੈਂ ਇਹ ਜਿਹੜੇ ਗਲਾਸ ਸਿਲਕ ਦੇ ਸੂਟਾਂ ਦੇ ਆਰਡਰ ਆਏ ਹੋਏ ਨੇ, ਇਹ ਦੋ ਦੋ ਇਕੱਠੇ ਨੇ, ਇਹਨਾਂ ਨੂੰ ਕੱਟ ਦਈਏ ਆਪਾਂ, ਫਿਰ ਪਤਾ ਲੱਗ ਜੂਗਾ ਹਨਾ ਵੀ ਕਿੰਨੇ ਕੁ ਸਾਨੂੰ ਹੋਰ ਚਾਹੀਦੇ ਨੇ। ਐਦਾਂ ਪਤਾ ਨਹੀਂ ਲੱਗਦਾ ਵੀ ਕਿੰਨੇ ਬੁੱਕ ਹੋ ਗਏ। ਹੁਣ ਮੈਂ ਸੈਫੀ ਦੇਖੋ, ਉਹ ਟੇਬਲ ਥੱਲੇ ਰਹਿੰਦਾ ਸਾਡਾ ਸੈਫੀ। ਇੱਥੋਂ ਅਸੀਂ ਕੱਪੜਾ ਲੀੜਾ ਐਂ ਚੱਕਤਾ ਤੀ ਥੱਲੋਂ, ਪਹਿਲਾਂ ਗੱਦਿਆਂ ਦੇ ਉੱਪਰ ਧਰਿਆ ਹੋਇਆ ਤੀ ਟੇਬਲ। ਹੁਣ ਐਂ ਵੀ ਕਈ ਵਾਰ ਮੌਸਮ ਖਰਾਬ ਹੈ, ਕੋਈ ਚੀਜ਼ ਵੜ ਕੇ ਬਹਿ ਜਾਂਦੀ ਹੈ। ਲਓ ਜੀ, ਹੁਣ ਆਪਾਂ ਗਲਾਸ ਸਿਲਕ ਦੇ ਸੂਟ ਕੱਟ ਦਈਏ ਇਹਨਾਂ ਨੂੰ ਸਿੰਗਲ ਸਿੰਗਲ ਕਰਕੇ, ਇਹਨਾਂ ਨੂੰ ਪਤਾ ਲੱਗ ਜੂਗਾ ਵੀ ਆਪਾਂ ਨੂੰ ਕਿੰਨਿਆਂ ਕੁ ਦੀ ਹੋਰ ਲੋੜ ਹੈ। ਇਹ ਆਪਾਂ ਲਾਈਵ ਦੇ ਵਿੱਚ ਵੀ ਪਾਤੇ, ਆਰ ਕੇ ਬੁਟੀਕ ਤੇ ਸੂਟਾਂ ਦੀ ਵੀਡੀਓ ਵੀ ਪੈ ਗਈ, ਬਹੁਤ ਸੋਹਣੇ ਪ੍ਰਿੰਟ ਨੇ। ਜਿਹੜੇ ਆਪਾਂ ਅੱਜ ਸਟੇਟਸ ਲਾਏ ਹੋਏ ਨੇ ਜੀ, ਹੁਣ ਲਾਏ ਨੇ ਮੈਂ, ਤਕਰੀਬਨ ਵੀਡੀਓ ਤੁਹਾਡੇ ਕੋਲੇ ਪਹੁੰਚੂਗੀ ਜੀ 9 ਕੁ 8 ਕੁ ਵਜੇ। ਉਹ ਆ ਗਏ ਜੀ ਕਰੇਪ ਦੇ ਵਿੱਚ, ਜਿਹੜੀਆਂ ਮੇਰੀਆਂ ਭੈਣਾਂ ਨੇ ਕਰੇਪ ਦੇ ਲੈਣੇ ਨੇ ਸੂਟ। ਲਓ ਜੀ, ਕੀ ਹੋ ਗਿਆ, ਪਸੰਦ ਨਹੀਂ ਆਇਆ ਬਾਹਰੇ ਮੌਸਮ? ਚਲੋ ਜੀ, ਮੈਂ ਸੂਟ ਕੱਟਦਾ, ਆਪਾਂ ਫਿਰ ਮਿਲਦੇ ਹਾਂ, ਮੌਸਮ ਦੇਖਦੇ ਹਾਂ ਬਾਹਰੇ ਮੀਂਹ ਆਉਂਦਾ ਜਾਂ ਕੀ ਹੁੰਦਾ। ਤੜਕੇ ਦੀ ਨੇ ਮੈਂ ਅੱਜ ਪੁੱਠੇ ਕੰਮ ਹੀ ਕਰੇ ਨੇ, ਪਹਿਲਾਂ ਫੌੜਾ ਤੋੜਤਾ, ਫਿਰ ਚਾਹ ਪਾ ਲਈ ਲੱਤ ਤੇ। ਕਹਿੰਦਾ ਹੂੰ ਹੂੰ, ਤੂੰ ਦੇਖੀ ਨਹੀਂ ਚਾਹ ਰਸੋਈ 'ਚ? ਹੈਂ? ਦੇਖ ਕੇ ਪੁੱਠਾ ਹੀ ਮੁੜਿਆ।
ਉੱਤੇ ਕਿ ਨਹੀਂ ਪਈ ਤੀ?
ਲੈ, ਆਹ ਸਾਰਾ ਤਾਂ ਪੱਟ ਪਿੱਲਿਆ ਹੋਇਆ ਪਿਆ। ਹੋਰ ਕਿੱਥੇ ਪਈ ਤੀ?
ਫਿਰ ਚਾਹ ਤੇਰੀ ਹੋਈ, ਇਹਨੂੰ ਬੰਦ ਬੰਦ ਕਰਕੇ ਕਢਾ ਕਢਾ ਲਵੇ ਉਹ ਕਰ ਰਹੀ।
ਨਹੀਂ, ਨਹੀਂ, ਬੰਦ ਤਾਂ ਉਹ ਕਰਤਾ ਤੀ। ਮੈਂ ਕਿਹਾ ਚੱਲ ਮੈਂ ਗੈਸ ਸਾਫ਼ ਕਰਕੇ ਫੇਰ ਉਹ ਕਰਦੀ ਆਂ। ਐਂ ਪਤਾ ਨਹੀਂ ਵੀ ਉਹ ਡੰਡੀ ਤੇ ਕੂਹਣੀ ਵੱਜੀ। ਨਹੀਂ, ਇਹ ਸੈੱਟ ਇਹ ਲਾਉਣੀ ਪਊ ਹੁਣ।
ਇਹਦੀ ਆ ਪੱਤੀ ਹੋ ਗਈ ਹੋਰ ਇਹਦੀ ਪੈਂਦਾ ਨਹੀਂ।
ਅੱਛਾ, ਇਹ ਉਹਦੀ ਲੋਹੇ ਦੀ ਪੱਤੀ ਵੀ ਫਿੱਟ ਹੋ ਗਈ ਵਿੱਚ।
ਵਿੱਚ ਰਹਿ ਗਈ।
ਇਹਦਾ ਹੁਣ ਮਸੀਂ ਉਹ
ਛਿੱਕ ਵੱਜੀ।
ਹੈਂ?
ਹੋਰ ਚੱਕਣ ਵੇਲੇ ਹੱਥ ਲਾਇਆ।
ਸਿੱਕ ਨੇ ਕਰਤਾ ਕੰਮ ਹੈ।
ਇਹ ਇੰਨਾ ਅੱਗੇ ਤਾਂ ਉਹਦੀ ਨਿਕਲ ਜਾਂਦਾ ਸੀ ਯਾਰ ਇਹ।
ਪਹਿਲਾਂ ਪਰਸੋਂ ਮੈਂ
ਪੱਤੀ ਨਾਲ ਹੋਇਆ।
ਪਰਸੋਂ ਮੈਂ ਆਹ ਪੱਤੀ ਠੋਕ ਰੱਖੀ ਜਿਹੜੀ ਵਿੱਚ ਲੋਹੇ ਦੀ।
ਆਏ ਸੇ ਨੇ ਕਰਿਆ।
ਇਹਨੂੰ ਕੱਢ ਫੇਰ, ਇਹ ਫੇਰ ਨਿਕਲ ਜੂ ਉਹਦੀ।
ਇਸੇ ਨੂੰ ਦੇਖ ਲੈ। ਹਾਂ, ਲੱਗੀ, ਲੱਗੀ।
ਪਹਿਲਾਂ ਪਰਸੋਂ ਮੈਂ ਇਸੇ ਲੱਤ ਦੀ ਸੱਟ ਵੱਜਣੀ ਸੀ, ਡਿੱਗਦੀ ਡਿੱਗਦੀ ਬਚ ਗਈ, ਉਹਦੇ ਫੌੜੇ ਤੇ ਗ੍ਰਹਿ ਟਲ ਗਿਆ। ਤੜਕੇ ਇਹ ਅੱਧਾ ਹੀ ਰਹਿ ਗਿਆ।
ਇੱਧਰਲੇ ਪਾਸੇ ਪਾ ਦੇ।
ਕਿੱਧਰ?
ਉਧਰ।
ਉਧਰ ਆਏ ਪਤਲੇ ਪਾਸੇ ਕਿਵੇਂ ਲੋਟ?
ਨਹੀਂ, ਠੀਕ ਪਾ ਕੇ ਦੇਖ।
ਪੈ ਤਾਂ ਜਾਊ ਐ ਪੁੱਠਾ ਜਾ। ਆਹ ਚੀਜ਼ ਵਧੀਆ ਜੇ ਪੁੱਠਾ ਜੀ।
ਇਹਨੂੰ ਵੱਢਦੀ ਪੱਤੀ ਵਾਲੇ ਨੂੰ ਇੰਨਾ ਕੁ। ਇਹ ਪੱਤੀ ਤੇਰੀ ਹੱਲ ਵੀ ਨਹੀਂ ਰਹੀ, ਐਡੀ ਛੇਤੀ ਕਿੱਥੇ ਨਿਕਲੂ?
ਨਿਕਲ ਗਈ।
ਜਮਾ ਵੀ ਨਹੀਂ। ਕੇਰਾ ਤਾਂ ਬੱਦਲ ਜਿਹਾ ਵਧੀਆ ਆ ਗਿਆ ਦੀ ਹਵਾ ਜੀ ਉਹ ਤਰ੍ਹਾਂ ਹਵਾ ਲੈ ਗਈ।
ਨੇਰੀ ਵਾਲੀ ਸੀ। ਆਏ ਫੜ ਕੇ ਕਿੱਥੇ ਪੈਂਦਾ, ਇੱਥੇ ਸੱਟ ਮਾਰਾਂ ਨਾ ਫੇਰ ਨਿਕਲੇ।
ਲੈ ਮੈਂ ਫੜ ਲੈਂਦੀ।
ਫੜੀ ਮਾੜਾ ਜਿਹਾ ਦੇਖਾਂ।
ਪਿੰਦਰ ਤਾਂ ਗਿਆ ਹੋਇਆ ਜਿੰਮ 'ਚ।
ਕਿੱਥੇ ਭੱਗ ਗਿਆ?
ਜਿੰਮ 'ਚ, ਹੋਰ ਕਿੱਥੇ?
ਕੱਲ ਗਿਆ ਨਹੀਂ।
ਨਹੀਂ ਮਰਜ਼ੀ ਮਾਲਕ।
ਪੱਤੀ ਨੂੰ ਦੇਖ ਪਹਿਲਾਂ ਯਾਰ, ਜੇ ਥੋੜੀ ਜਿਹੀ ਪੱਤੀ ਵਿੱਚ ਗਈ ਫਿਰ ਤਾਂ ਗਿਆ।
ਇਸੇ ਨੀ ਵਾਲਾ ਉਹ ਕਰਕੇ। ਪਹਿਲਾਂ ਊਂ ਗੋਹਾ ਹਟਾਉਂਦੇ ਤੇ ਉੱਥੇ ਹੀ ਰਹਿ ਜਾਂਦਾ ਸੀ। ਕੈ ਸਾਲ ਕੱਢ ਗਿਆ ਇਹ? 50 ਰੁਪਈਏ ਦਾ ਲਿਆ ਤੀ।
ਇਹ ਪਹਿਲਾਂ 90 ਦਾ ਲਿਆ ਤੇ ਐਤਕੀ 80 ਦਾ।
10 ਰੁਪਏ ਸਸਤਾ ਹੋ ਗਿਆ।
ਨਾ ਮੰਗਦਾ ਤਾਂ 100 ਤੀਹ ਦਾ ਲਿਖਿਆ ਆ। ਮੈਂ ਯਾਰ 80 90 ਦਾ ਤਾਂ ਹੈਗਾ, ਕਹਿੰਦਾ 80 ਦੇ ਦੇ।
ਉਹ ਤਾਂ ਸਟੀਲ ਦਾ ਠੀਕ ਰਹਿੰਦਾ, ਆਪਣੇ ਥਾਂ ਫਰਸ਼ ਨਹੀਂ ਸਹੀ ਹੈਗਾ ਜੀ। ਇਹ ਤਾਂ ਬਾਈ ਜੰਕ ਵੀ ਨਹੀਂ ਰਹੀ, ਇਹ ਤਾਂ ਗੜੀ ਪਈ ਆ ਵਿੱਚ।
ਨਾ ਗਈ, ਇਧਰੋਂ ਹਿੱਲ ਗਈ।
ਚਲੋ। ਹਿਲਦਾ ਤਾਂ ਨਹੀਂ, ਪੱਕਾ ਰਿਹਾ ਮਿਸਤਰੀ।
ਨਾ ਹੁਣ ਨਹੀਂ ਪਤਾ।
ਮੈਂ ਲੱਗੀ ਨਾਲ, ਨਹੀਂ ਤੇ 7 ਵਜੇ ਤੱਕ ਇੱਥੇ ਹੀ ਬੈਠਾ ਰਹਿੰਦਾ ਹੈ। ਕਰ ਕੀ ਤੀ
ਇਹਦਾ ਥੋੜਾ ਜਿਹਾ ਉਹ ਸੀ ਜੁਗਾੜ।
ਨਹੀਂ, ਇਹਦੇ ਵੀ ਪਹਿਲਾਂ ਪਹਿਲਾਂ ਹੀ ਨਿਕਲ ਜਾਂਦਾ ਸੀ, ਆਪਾਂ ਪੱਤੀ ਲਾ ਕੇ ਖੜਾਇਆ ਦੀ। ਮੈਨੂੰ ਐਂ ਲੱਗਦਾ ਵੀ ਆ ਪਤਲਾ ਲੁਚਕਦਾ ਹੈ ਨਾ।
ਨਾ ਪਹਿਲਾਂ ਵਾਲਾ ਤਾਂ ਠੀਕ ਆ, ਪਹਿਲਾਂ ਵਾਲਾ ਉਹ ਸੀ, ਉਹ ਬੱਠਲ ਕਿੱਥੇ ਆ?
ਆਹਾ ਠੀਕ ਹੈ, ਚੱਲ ਸਿੱਟ ਮੱਛਰਦਾਨੀ।
ਇਹਦਾ ਪਾਣੀ ਪਿਆ ਪਾਣਾ
ਕੋਈ ਨਾ, ਬਥੇਰਾ ਟਾਈਮ ਪਿਆ। ਸੈਬੀ ਆ ਜਾ, ਆ ਜਾ, ਠੰਡ ਹੋ ਗਈ।
ਟਾਈਮ ਤਾਂ ਬਾਹਰ ਆ ਕੱਖ ਸਾਰੇ ਡੇਗਦੇ ਫੇਰ।
ਇਹਨੇ ਕੱਟੀ ਨੇ ਡੇਗ ਤੇ ਨਾਲੇ ਇਹਨੇ ਪਿੰਦਰ ਕਟਾਤਾ, ਨਾਲੇ ਆਪ ਕੁੱਟ ਖਾ ਲਈ। ਨਹੀਂ, ਮੈਂ ਤਾਂ ਕਹੀ ਜਾਂਦੀ ਵੀ ਮੈਂ ਦਾਣਾ ਪਾ ਖੋਲਦੇ ਆ। ਮੈਨੂੰ ਐ ਹੋ ਗਿਆ ਵੀ ਦਾਣਾ ਪਾਉਣ ਵਗ ਗਿਆ ਇੱਥੇ, ਹਵਾ ਨਾਲ ਮੱਛਰਦਾਨੀ ਡਿੱਗ ਗਈ।
ਹਾਂ
ਮਾਂ ਦਾਣਾ ਪਾ ਕੇ ਮੈਂ ਖੋਲਣ ਵਗ ਗਿਆ, ਉੱਥੇ ਗਈ ਉੱਥੇ ਨਾ। ਫਿਰ ਮੈਂ ਸਾਡੇ ਤੇ ਉਹਨੇ ਲੜੀ ਜਾਣਾ ਆਰਾਮ ਨਾਲ, ਹੈੱਡਫੋਨ ਡਾਈ ਅੰਦਰ ਪਿਆ।
ਅੱਛਾ,
ਫਿਰ ਮੈਂ ਲਾਈਆਂ ਉਹਦੇ ਤਿੰਨ ਚਾਰ ਚੱਪਲਾਂ ਪਈਆਂ।
ਸਾਰਾ ਦਿਨ ਕਿਆ ਹੈ
ਕਹਿੰਦਾ ਮੈਂ ਤਾਂ ਸੁਣਿਆ ਨਹੀਂ ਹੈਗਾ। ਲਓ ਜੀ, ਬੱਦਲ ਬਹੁਤ ਆ ਕੇ ਵਗ ਗਿਆ, ਹਵਾ ਨੇ ਲੈ ਟਾਲਤਾ। 6 ਵੱਜ ਗਏ। ਥੋੜਾ ਆਪਣਾ ਮੈਂ 2-3 ਦਿਨ ਹੋ ਗਏ, ਕੁਛ ਪਹਿਲਾਂ ਤੋੜਤਾ ਸੀ, ਕੁਛ ਰਾਤ ਤੜਕੇ। ਹੁਣ ਮੈਂ ਭਾਂਡੇ ਮਾਂਜਦਾ, ਭੁੱਖ ਬਹੁਤ ਲੱਗੀ ਪਈ ਆ, ਖਾਣ ਨੂੰ ਵੀ ਨਹੀਂ ਹੈਗਾ ਕੁਛ। ਦਾਲ ਕਰਾਂਗੇ ਕੱਦੂ ਦੀ। ਇੱਕ ਦਿਨ ਪਹਿਲਾਂ ਆਪਣੇ ਕੱਦੂ ਤੋੜ ਕੇ ਲਿਆਂਦੇ ਸੀ ਖੇਤੋਂ, ਇੱਕ ਆ ਦੂਜਾ, ਇਹ ਤਾਂ ਪੱਕ ਗਿਆ। ਚਲੋ ਖੇਤ ਵਾਲਾ ਕੱਦੂ ਹੈ ਤਾਂ ਵਧੀਆ ਬਣ ਜਾਂਦਾ ਘਰ ਦੇ ਕੱਦੂ ਦੀ ਸਬਜ਼ੀ ਦਾ। ਦਾਲ ਸਬਜ਼ੀ ਅਸੀਂ ਨਹੀਂ ਭਾਸ਼ਾ ਬਦਲਦੇ ਆਪਦੀ। ਹੁਣ ਮੈਂ ਭਾਂਡੇ ਮਾਂਜ ਕੇ ਕੱਦੂ ਚੀਰ ਲਈਏ, ਮੱਝਾਂ ਦਾ ਨਿਬੇੜ ਦੂ ਸਰਦਾਰ ਜੀ, ਤੇ ਕੱਪੜੇ ਮਸ਼ੀਨ 'ਚ ਲਾ ਦੂੰਗੀ। ਇੱਧਰ ਆਪਾਂ ਨੇ ਚੁੰਨੀਆਂ ਕੱਢੀਆਂ ਤੇ ਲੈਸਾਂ ਵਾਲੀਆਂ ਵੀ। ਭਾਂਡੇ ਆ ਉਰੇ ਪਏ ਨੇ, ਚੱਕੀ ਨਹੀਂ ਪਿੱਕੀ ਨੂੰ ਕਹਿੰਦੀਆਂ ਆ। ਇੱਧਰ ਆਪਣੇ ਜਿਹੜੇ ਅੱਜ ਮੁੱਕ ਹੋਏ ਤੇ ਇਹਨਾਂ ਦੀ ਇੱਕ ਲਾਈਨ ਇੱਧਰ ਹੋਰ ਲੱਗ ਗਈ ਜੀ।
ਸਵੇਰੇ ਪਾਰਸਲ ਕੱਢਦੇ ਆ, ਕੁਛ ਵਰਕ ਵੁਰਕ ਵਾਲੇ ਪਏ ਨੇ ਹਜੇ ਨਾ, ਉਹਨਾਂ ਕਰਕੇ ਟਾਈਮ ਹੋ ਜਾਂਦਾ, ਤਾਂ ਰਹਿ ਜਾਂਦੇ ਨੇ। ਲਓ ਜੀ, ਹੁਣ ਮੈਂ ਦੁਪੱਟੇ ਫੜਾ ਆਵਾਂ ਲੈਸਾਂ ਵਾਸਤੇ, ਫੇਰ ਆਪਾਂ ਮਿਲਦੇ ਆਂ। ਸਬਜ਼ੀ ਰੱਖਤੀ ਜੀ ਆਪਾਂ ਨੇ ਕੱਦੂ ਦੀ। ਅੱਜ ਦੂਜੀ ਵਾਰ ਕੱਦੂ ਤੋੜਿਆ ਸੀ ਨੇ, ਇੱਕ ਦਿਨ ਪਹਿਲਾਂ ਤੋੜੇ ਤੀ। ਸਾਰੀਆਂ ਗਰਮੀਆਂ ਲੰਘ ਗਈਆਂ, ਸਾਡੇ ਕੱਦੂ ਨਹੀਂ ਲੱਗੇ ਖੇਤ। ਤੋਰੀਆਂ ਤੋਂ ਅਸੀਂ ਇੰਨੇ ਅੱਕ ਗਏ। ਹਾਂਜੀ।
ਉਹ ਨਾ
ਨਹੁੰ ਕੱਟਣੀ ਉਧਰ ਹੋਊ। ਤੇ ਤੋਰੀਆਂ ਤੋਂ ਅਸੀਂ ਇੰਨੇ ਅੱਕ ਗਏ, ਅਸੀਂ ਹੁਣ ਸਾਰਿਆਂ ਨੂੰ ਕਹਿ ਰੱਖਿਆ ਵੀ ਉੱਥੋਂ ਤੋੜ ਕੇ ਲੈ ਜਾਇਆ ਕਰੋ। ਮੈਂ ਤਾਂ ਖੇਤ ਹੀ ਨਹੀਂ ਗਈ ਤੇ ਫਲੀਆਂ ਲੱਗਣੋਂ ਹਟ ਗਈਆਂ ਹੁਣ, ਤੋਰੀਆਂ ਨੂੰ ਜੀ ਨਹੀਂ ਕਰਦਾ। ਕੱਲ੍ਹ ਅਸੀਂ ਭਿੰਡੀਆਂ ਲੈ ਲਈਆਂ ਸੀ, ਅੱਜ ਕੱਦੂ ਬਣਾ ਲਿਆ, ਕੱਲ੍ਹ ਨੂੰ ਕੋਈ ਹੋਰ ਦੇਖਾਂਗੇ। ਗੇੜਾ ਖੇਤ ਜਾਣ ਦੀ ਸਲਾਹ ਹੁੰਦੀ ਹੈ, ਜਾਇਆ ਹੀ ਨਹੀਂ ਜਾਂਦਾ, ਕੀ ਕਰੀਏ। ਸਵੇਰੇ ਵੀ ਘਰੀਂ ਕੰਮ ਹੋ ਜਾਂਦੇ ਨੇ, ਆਥਣੇ ਬਸ ਇੱਧਰ ਹੀ ਸੂਟਾਂ ਦੀ ਵੀਡੀਓ ਬਣਾਈ ਜਾਂਦੇ ਆ। ਤੇ ਉਹ ਕੁਛ ਅੱਜ ਮੈਂ ਕੰਮ ਵਧਾ ਲਿਆ, ਮੇਰੀ ਇੱਥੇ ਇੰਨੇ ਆਹ ਪੱਟ ਤੇ ਨਾ ਇੰਨੀ ਚਾਹ ਪੈ ਗਈ, ਐਂ ਪੈ ਗਈ, ਉਹ ਥੋੜ੍ਹਾ ਜਿਹਾ ਕੁੜਤੀ ਦਾ ਮੂਹਰੇ ਐਂ ਜੇ ਹੋ ਗਈ, ਕੁੜਤੀ ਤੇ ਬਚ ਗਈ, ਢਿੱਡ ਤੋਂ ਬਚ ਗਿਆ, ਲੱਤ ਤੇ ਪੈ ਗਈ। ਲੱਤ ਬਸ ਠੀਕ ਹੈ, ਇੰਨਾ ਕੁ ਪੱਟ ਤੇ ਇੱਥੋਂ ਥੋੜ੍ਹਾ ਜਿਹਾ ਹਜੇ ਵੀ ਜਦੋਂ ਮੈਂ ਮੱਚਦਾ, ਥੋੜ੍ਹਾ ਥੋੜ੍ਹਾ ਜਿਹਾ ਮੱਚਦਾ, ਸਾਰੇ ਦਿਨ ਹੋ ਗਿਆ। ਇਹ ਤਾਂ ਕਹਿੰਦੇ ਤੇਰੇ ਤੇ ਕਿਹੜਾ ਪਈ ਹੈ, ਵੀ ਖੜੀ ਮੈਂ ਤੀ ਉੱਥੇ, ਹੋਰ ਕਿਹੜਾ ਚਾਹ ਤੁਹਾਡੇ ਤੇ ਪੈ ਗਈ ਬਾਹਰੇ ਫਿਰਦਿਆਂ ਦੀ। ਬਹੁਤ ਆਪਣੀ ਭੈਣਾਂ ਦੀ ਜ਼ਿੰਦਗੀ ਇਹੀ ਜਿਹੀ ਹੈ ਨਾ, ਆਪਾਂ ਚਾਹੇ ਆਪ ਜਿਵੇਂ ਕਹਿੰਦੇ ਹੁੰਦੇ ਨੇ ਆਪ ਮੱਚ ਜਾਈਏ ਤਾਂ ਵੀ ਕੰਮ ਕਰਦੇ ਆ। ਮੇਰੇ ਨਾਲ ਉਹ ਕੰਮ ਹੋ ਗਿਆ, ਮੇਰੀ ਲੱਤ ਮੱਚੀ ਜਾਵੇ, ਮੈਂ ਤਾਂ ਵੀ ਅੰਦਰੋਂ ਬਾਹਰੇ ਨਹੀਂ ਨਿਕਲੀ, ਅੰਦਰ ਹੀ ਪੈਪ ਮੰਗਾ ਲਿਆ ਪਿੰਦਰ ਤੋਂ, ਅੰਦਰ ਹੀ ਝਾੜੂ ਮੰਗਾ ਲਿਆ, ਲਾ ਕੇ ਪੈਪ ਸਾਰੀ ਰਸੋਈ ਧੋਤੀ ਚੰਗੀ ਤਰ੍ਹਾਂ, ਫਿਰ ਉਹ ਵਾਈਪਰ ਨਾਲ ਸਾਫ਼ ਕਰੀ, ਉਹ ਤੋਂ ਬਾਅਦ ਬੈਠ ਕੇ ਉਹਦੇ ਨਾਲ ਸੁੱਕੇ ਕੱਪੜੇ ਨਾਲ ਪੋਚਾ ਮਾਰਿਆ ਕਿ ਰੋਟੀ ਬਣਾਉਣੀ ਦੀ ਵੀ ਛੇਤੀ ਸੁੱਕ ਜੂ। ਉਸ ਤੋਂ ਬਾਅਦ ਮੈਂ ਨਹਾ ਕੇ ਆਈ, ਫਿਰ ਕੱਪੜੇ ਬਦਲੇ ਮੈਂ। ਆਪਣਾ ਤਾਂ ਉਹੀ ਕੰਮ ਹੋਇਆ ਪਿਆ ਵੀ ਚਾਹੇ ਆਪ ਮੱਚ ਜਾਈਏ, ਆਪਣੇ ਕੰਮ ਨਹੀਂ ਸੁੱਟਦੇ। ਮੱਚੇ ਪਿਆਂ ਨੂੰ, ਮੱਚਿਆਂ ਨੂੰ ਵੀ ਐਂ ਲੱਗਦਾ ਜਦੋਂ ਉੱਥੇ ਜਾ ਕੇ ਮੱਚ ਗਏ ਉਦੋਂ ਹੀ ਸੁੱਟਾਂਗੇ, ਊਂ ਨਹੀਂ, ਉਦੋਂ ਕੰਮ ਸੁੱਟਣਗੇ, ਊਂ ਨਹੀਂ ਸੁੱਟਦੇ। ਘਰੇ ਤਾਂ ਮੱਚੇ ਪਏ ਵੀ ਕੰਮ ਕਰੀ ਜਾਂਦੇ ਆ। ਇਹੋ ਜਿਹਾ ਹੋਈ ਪਈ ਆ ਜ਼ਿੰਦਗੀ। ਨਾਲੇ ਕਹਿਣਗੇ ਤੁਸੀਂ ਕੀ ਕਰਦੇ ਹੋ, ਵਿਹਲੇ ਹੋ, ਘਰੀ ਹੋ ਤੁਸੀਂ, ਵਿਹਲੇ ਹੋ ਸਾਰਾ ਦਿਨ। ਬਹੁਤ ਜੂਨ ਮੁਰੀ ਹੈ। ਚਲੋ ਜੀ, ਤੁਸੀਂ ਅੱਜ ਆਪਾਂ ਨੇ ਜਿਹੜੇ ਗਲਾਸ ਸਿਲਕ ਦੇ ਸੂਟ ਦੇ ਵਿੱਚ ਪੰਜ ਸੱਤ ਕੁ ਕਲਰ ਰਹਿ ਗਏ ਤੇ ਉਹ ਮੈਂ ਸ਼ਾਰਟ ਵੀਡੀਓ ਪਾਈ ਅੱਜ, ਮੈਥੋਂ ਪੂਰੀ ਵੀਡੀਓ ਨਹੀਂ ਪਈ। ਤੁਹਾਨੂੰ ਮੈਂ ਦੱਸਿਆ ਵੀ ਮੇਰੇ ਚਾਹ ਪੈ ਗਈ, ਮੈਨੂੰ ਦਿੱਕਤ ਕਰਕੇ ਮਨ ਜਿਹਾ ਨਹੀਂ ਕਰਿਆ, ਮੈਂ ਪਈ ਰਹੀ। ਤੇ ਉਹ 'ਚ ਮੈਂ ਇੱਕ ਨਾ ਜਿਹੜੇ ਉਹਦੇ ਪਹਿਲੇ ਸਟਾਰਟ ਪੰਜ ਛੇ ਸੂਟ ਨੇ ਸਟਾਰਟਿੰਗ 'ਚ, ਉਹ ਕਰੇਪ ਦੇ ਵਿੱਚ ਆ ਗਏ, ਵਧੀਆ ਵਾਲੀ ਪਿਓਰ ਕਰੇਪ ਦੇ ਵਿੱਚ ਪ੍ਰਿੰਟਡ ਸੂਟ ਆਏ ਨੇ 60 ਗ੍ਰਾਮ ਦੇ ਵਿੱਚ, ਬਹੁਤ ਸੋਹਣੇ ਪ੍ਰਿੰਟ ਨੇ। ਉਹਨਾਂ ਦਾ ਪ੍ਰਾਈਜ਼ ਰਹੂਗਾ ਜੀ ਵਿਦ ਸ਼ਿਪਿੰਗ 2100 ਰੁਪਈਆ। ਜੇ ਤੁਸੀਂ ਘਰ ਤੋਂ ਲੈ ਕੇ ਜਾਓਗੇ ਤਾਂ ਤੁਹਾਨੂੰ 2000 ਦਾ ਮਿਲ ਜਾਏਗਾ, 100 ਰੁਪਈਆ ਉੱਪਰਲਾ ਤੁਹਾਨੂੰ ਲੈਸ ਹੋ ਜਾਊਗਾ। ਉਹ ਤੁਸੀਂ ਬਹੁਤ ਸੋਹਣੀ ਫੈਬਰਿਕ ਆ, ਉਹ ਆਪਾਂ ਹਜੇ ਉਰੇ ਤੱਕ ਨਹੀਂ ਆਈ, ਉਹ ਮੇਰੇ ਕੋਲੇ ਰਾਤ ਫੋਟੋ ਹੀ ਆਈਆਂ ਸੀ। ਕਿਉਂ ਪਤਾ ਕੀ ਹੈ ਜੀ, ਫੇਰ ਬੁਕਿੰਗ ਹੋ ਜਾਂਦੀ ਹੈ, ਨਹੀਂ ਉਹ ਮਿਲਦੇ ਨਹੀਂ ਹੈਗੇ ਬਾਅਦ ਚੋਂ। ਜਿਵੇਂ ਹੁਣ ਮੇਰੀ ਲੱਤ ਹੋਆ, ਮੈਂ 2-4 ਦਿਨ ਹਜੇ ਬਾਜ਼ਾਰ ਨਾ ਜਾਵਾਂ, ਉਦੋਂ ਤੱਕ ਉਹ ਖਤਮ ਹੋ ਜਾਣਗੇ। ਇਸ ਕਰਕੇ ਮੈਂ ਉਹਨਾਂ ਦੀ ਅੱਜ ਵੀਡੀਓ ਮੈਨੂੰ ਪਾਉਣੀ ਜ਼ਰੂਰੀ ਲੱਗੀ ਵੀ ਮੈਂ ਇਹ ਵੀਡੀਓ ਇੱਦਾਂ ਪਾ ਦਾਂ। ਗਲਾਸ ਸਿਲਕ ਦੇ ਜਿੰਨੇ ਵੀ ਕਲਰ ਨੇ ਵੀਡੀਓ 'ਚ ਤੁਸੀਂ ਕੱਲ੍ਹ ਦੇਖ ਲਏ, ਉਸ ਤੋਂ ਬਾਅਦ ਜਿਹੜੇ ਪੰਜ ਚਾਰ ਕਲਰ ਰਹਿ ਗਏ ਤੇ ਉਹ ਵੀ ਆਪਾਂ ਵੀਡੀਓ 'ਚ ਅੱਜ ਇਹ 'ਚ ਪਾਤੇ। ਜਲਦੀ ਜਲਦੀ ਭੈਣਾਂ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ, ਨਾਲੇ ਤੁਸੀਂ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ।
ਤੇ ਬਾਕੀ RK boutique channel ਨੂੰ ਵੀ ਸਬਸਕ੍ਰਾਈਬ ਕਰ ਲਓ। ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਉਹਨੂੰ ਵੀ ਤੁਸੀਂ ਫੋਲੋ ਕਰੋ। ਜੇ ਤੁਸੀਂ ਫੇਸਬੁੱਕ ਚਲਾਉਂਦੇ ਹੋ ਜੀ, ਫੇਸਬੁੱਕ ਤੇ ਰਾਜਵਿੰਦਰ ਕੌਰ ਦੀ ਆਈਡੀ ਹੈ, ਉਹਨੂੰ ਵੀ ਤੁਸੀਂ ਫੋਲੋ ਕਰ ਲਓ। ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਹੋਰ ਨਵੇਂ ਵਲੌਗ ਦੇ ਨਾਲ ਕੱਲ੍ਹ ਨੂੰ। ਤੇ ਅੱਜ ਮੈਂ ਸੋਹਣੇ ਸੋਹਣੇ ਸੂਟਾਂ ਦੀ ਹੋਰ ਵੀਡੀਓ ਪਾਉਣੀ ਸੀ, ਮੇਰੇ ਕੋਲ ਉਹ ਪਏ ਨੇ, ਕੋਈ ਨਾ ਜੀ, ਕੱਲ੍ਹ ਨੂੰ ਪਾਊਂ। ਅੱਜ ਮੈਂ ਬਸ ਇੱਥੇ ਬੈਠੀ ਸਿੱਧੀ ਲੱਤ ਕਰਕੇ ਕੰਮ ਕਰੀ ਗਈ। ਚਲੋ ਜੀ, ਮਿਲਦੇ ਹਾਂ ਹੁਣ ਆਪਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।